ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡੀਆਂ ਦੁਆਵਾਂ ਔਰ ਤੁਹਾਡੀ ਬਲੈਸਿੰਗ ਸਦਕਾ ਅੱਜ ਫਿਰ ਨਵੇਂ ਗਾਣੇ ਦਾ ਸ਼ੂਟ ਕਰਨ ਚੱਲੇ ਹਾਂ ਜੀ। ਬਹੁਤ ਬਹੁਤ ਪਿਆਰ ਸਤਿਕਾਰ ਸਾਰਿਆਂ ਨੂੰ। ਸੋ ਗਾਣੇ ਬਲੈਕ ਲਾਈਫ ਸਟੂਡੀਓ 'ਚ ਕਰਨ ਚੱਲੇ ਹਾਂ ਜੀ ਤੇ ਘੈਂਟ ਗਾਣਾ ਹੈ, ਘੈਂਟ ਉਹਨਾਂ ਦੀਆਂ ਧੁਨਾਂ ਹੈ ਤੇ ਆਪਾਂ 10 ਕੁ ਵਜੇ ਸਟੂਡੀਓ ਪਹੁੰਚਣਾ ਹੈ, 10 ਵਜੇ ਦਾ ਟਾਈਮ ਹੈ। ਸੋ ਤੁਹਾਡੇ ਪਿਆਰ ਸਦਕਾ ਇੱਕ ਹੋਰ ਨਵਾਂ ਗਾਣਾ ਅੱਜ ਰਿਕਾਰਡ ਕਰਨਾ ਹੈ ਜੀ। ਪਿਆਰ ਬਣਾਈ ਰੱਖਿਓ। ਚੱਲ ਲਓ ਜੀ, ਪਿੰਡੋਂ ਨਿਕਲ ਚੁੱਕੇ ਐ ਤੇ ਮੱਥੇ ਲੱਗਿਆ ਟਰੈਕਟਰ ਟਰਾਲੀ, ਕਿਉਂਕਿ ਹਾੜ੍ਹੀ ਦਾ ਸੀਜ਼ਨ ਹੈ, ਟਰੈਕਟਰ ਟਰਾਲੀਆਂ ਆ ਰਹੀਆਂ, ਤੂੜੀ ਤੰਦ ਲੋਕ ਸਾਂਭ ਰਹੇ ਆ। ਵੈਸੇ ਸਭ ਨੇ ਨਿਬੇੜਾ ਕਰ ਹੀ ਦਿੱਤਾ ਮੈਨੂੰ ਲੱਗਦਾ। ਤੇ ਸੋ ਪਿੰਡਾਂ ਵਾਲੀ ਰੋਡ ਹੈ ਜੀ। ਅੱਗੇ ਥੋੜ੍ਹੀ ਜਿਹੀ ਟੁੱਟੀ ਰੋਡ ਆ ਗਈ, ਆਪਾਂ ਗੱਡੀ ਸਲੋ ਕਰ ਲਈ। ਚਲੋ ਬਾਹਲੀ ਤੇਜ਼ ਦਾ ਵੀ ਫਾਇਦਾ ਨਹੀਂ, ਟੁੱਟੀ ਰੋਡ ਹੈ ਤੇ ਹੌਲੀ ਹੌਲੀ ਆਪਾਂ ਚੱਲਦੇ ਹਾਂ ਤੇ ਟਾਈਮ 'ਤੇ ਪਹੁੰਚ ਜਾਂਗੇ, ਕੋਈ ਐਡੀ ਲੇਟ ਲਤੀਫੀ ਵਾਲੀ ਗੱਲ ਨਹੀਂ, ਕਿਉਂਕਿ ਬਾਹਲੀ ਗੱਡੀ ਭਜਾਉਣੀ ਵੀ ਸਿਹਤ ਲਈ ਚੰਗੀ ਨਹੀਂ, ਸੋ ਹਾਨੀਕਾਰਕ ਹੈ। ਖੇਤ ਵਿਹਲੇ ਪਏ ਆ ਜੀ, ਸਭ ਨੇ ਮੈਨੂੰ ਲੱਗਦਾ ਕਣਕ ਕੱਢਤੀ, ਤੂੜੀ ਬਣਾਉਣ ਵਾਲੀ ਰਹਿ ਗਈ ਕਈ ਲੋਕਾਂ ਦੀ, ਬਹੁਤਿਆਂ ਨੇ ਤੂੜੀ ਵੀ ਸਾਂਭ ਦਿੱਤੀ ਹੈ। ਸੋ ਚੱਲੇ ਹਾਂ ਗਾਣੇ ਦੀ ਰਿਕਾਰਡਿੰਗ ਕਰਨ, ਪਿਆਰ ਬਣਾਈ ਰੱਖਿਓ ਜੀ, ਅੱਗੇ ਦਾ ਸਫ਼ਰ ਦੱਸ। ਆ ਗਈ ਜੀ ਗੁਰੂ ਗੋਬਿੰਦ ਸਿੰਘ ਰਿਫਾਈਨਰੀ ਤੇ ਰਿਫਾਈਨਰੀ ਦੇ ਖੜ੍ਹੇ ਆ ਗੈਸ ਵਾਲੇ ਟੈਂਕਰ, ਕਿਉਂਕਿ ਇਹ ਵੀ ਬਹੁਤ ਵੱਡਾ ਕਾਰਖਾਨਾ, ਮੈਨੂੰ ਐਂ ਲੱਗਦਾ ਵੀ ਆਪਣੇ ਏਰੀਏ ਦਾ ਸਭ ਤੋਂ ਵੱਡਾ ਕਾਰਖਾਨਾ ਇਹੀ ਹੈ ਤੇ ਬਹੁਤ ਲੋਕਾਂ ਨੂੰ ਇਹਨੇ ਵੀ ਰੁਜ਼ਗਾਰ ਦਿੱਤਾ ਹੈ। ਅੱਗੇ ਦਾ ਸਫ਼ਰ ਵੀ ਤੁਹਾਨੂੰ ਦੱਸਦੇ ਹਾਂ। ਤੇ ਹੁਣ ਆਪਾਂ ਬਾਈਪਾਸ ਤੋਂ ਅੱਗੇ ਵੱਲ ਵਧੇ ਹਾਂ।
ਤੇ ਆਹ ਮਿੱਤਰ ਪਿਆਰਿਓ, ਉਹ ਰੋਡ ਹੈ ਜਿਹਦੇ ਉੱਤੇ ਜੱਟ ਦਾ ਪਿੰਡ ਹੈ।
ਸੋ ਗੁਰਾਂ ਕੀ ਨਗਰੀ ਵੱਲ ਜਾਂਦੀ ਹੈ ਜੀ ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਵੱਲ ਰੋਡ, ਉਸ ਰੋਡ 'ਤੇ ਆਪਾਂ ਜਾ ਰਹੇ ਹਾਂ ਜੀ।
ਜੱਟ ਕਿਹੜੇ ਦਾ? ਜਿਹੜਾ ਜ਼ਿੰਦਗੀ ਨੂੰ ਥਾਪੀ ਮਾਰ ਕੇ ਜਿਉਂਦੇ,
ਗੱਡੀ ਬਹੁਤੀ ਸਪੀਡ 'ਤੇ ਨਹੀਂ ਹੈਗੀ, ਕਿਉਂਕਿ ਬਹੁਤੀ ਸਪੀਡ 'ਤੇ ਗੱਡੀ ਮੈਥੋਂ ਚੱਲਦੀ ਨਹੀਂ ਤੇ ਅੱਜ ਕੋਈ ਸੱਜਣ ਮਿੱਤਰ ਵੀ ਮੇਰੇ ਨਾਲ ਨਹੀਂ, ਸੋ ਬਲੌਗ ਬਣਾਉਣਾ ਸੀ, ਸੋ ਇਸ ਕਰਕੇ ਫੋਨ ਫਿੱਟ ਕੀਤਾ ਹੋਇਆ ਜੀ ਬਲੌਗ ਬਣਾਉਣ ਵਾਸਤੇ।
ਲਿਵਿੰਗ ਥਾਪੀ ਮਾਰ ਕੇ ਜਿਉਂ ਗਿਆ। ਅੱਜ ਵੀ ਉਹ ਲੋਕਾਂ ਦੇ ਦਿਲਾਂ 'ਚ ਵਸਦਾ, ਲੋਕਾਂ ਦੇ ਦਿਲਾਂ 'ਚ ਜਿੰਦਾ।
ਸੋ ਗਾਣਿਆਂ ਦੀ ਰਿਕਾਰਡਿੰਗ ਹੈ, ਗਾਣਿਆਂ ਨੂੰ ਪਹਿਲਾਂ ਵਾਲਿਆਂ ਨੂੰ ਬੜਾ ਪਿਆਰ ਦੇ ਰਹੇ ਹੋ ਤੁਸੀਂ, ਬੜਾ ਸਤਿਕਾਰ ਦੇ ਰਹੇ ਹੋ ਤੇ ਅੱਜ ਵੀ ਬਹੁਤ ਘੈਂਟ ਗਾਣਾ।
ਸੋ ਦੁਬਾਰੇ ਧਰਤੀ ਤੇ ਆ ਗਿਆ ਜੱਟ ਸਿੱਧੂ ਮੂਸੇ ਵਾਲਾ। ਸੋ ਉਹਦੇ ਪਿੰਡ ਨੂੰ ਜਾਂਦੀ ਰੋਡ ਹੈ ਜੀ।
ਬਲੈਕ ਲਾਈਫ ਸਟੂਡੀਓ 'ਚ ਪਹੁੰਚਣਾ ਰਾਈਟ 10 ਵਜੇ, ਪਰ 10 ਤੋਂ ਅੱਧਾ ਘੰਟਾ ਆਪਾਂ ਲੇਟ ਹੋਏ ਹਾਂ।
ਸੋ ਅੱਗੇ ਸਿੱਧੂ ਬਾਈ ਦੀ ਹਵੇਲੀ ਤੁਹਾਨੂੰ ਦਿਖਾਵਾਂਗੇ ਜਾਂਦੇ ਜਾਂਦੇ।
ਸੋ ਬਹੁਤ ਬਲੈਸਿੰਗ ਹੈਗੀ ਦਮਦਮਾ ਸਾਹਿਬ ਤਲਵੰਡੀ ਸਾਬੋ। ਸ਼ੁਕਰ ਹੈ ਮਾਲਕ ਦਾ ਵੀ ਅਸੀਂ ਉਸ ਰੋਡ ਵਿੱਚ ਦੀ ਗੁਜ਼ਰ ਕੇ, ਉਸ ਗੁਰਾਂ ਕੀ ਨਗਰੀ ਵਿੱਚ ਦੀ ਗੁਜ਼ਰ ਕੇ ਤੇ ਰਿਕਾਰਡਿੰਗ ਕਰਨ ਚੱਲੇ ਹਾਂ ਤੇ ਦੁਆਵਾਂ ਤਾਂ ਆਪਣੇ ਆਪ ਹੀ ਨਾਲ ਤੁਰ ਪੈਣੀਆਂ, ਆਸ਼ੀਰਵਾਦ ਆਪਣੇ ਆਪ ਹੀ ਨਾਲ ਤੁਰ ਪੈਣੇ ਆ, ਕਿਉਂਕਿ ਬਾਬਾ ਜੀ ਦੀ ਨਗਰੀ ਵਿੱਚ ਦੀ ਆਪਾਂ ਜਾ ਰਹੇ ਹਾਂ। ਸੋ ਜਾ ਰਹੇ ਹਾਂ ਜੀ ਆਪਾਂ ਬਾਬਾ ਜੀ ਕੀ ਨਗਰੀ। ਮੈਨੂੰ ਐਂ ਲੱਗਦਾ ਵੀ ਤਲਵੰਡੀ ਸਾਬੋ ਆਪਾਂ ਕ੍ਰਾਸ ਕਰ ਚੁੱਕੇ ਹਾਂ ਜੀ। ਤਲਵੰਡੀ ਸਾਬੋ ਕ੍ਰਾਸ ਕਰ ਚੁੱਕੇ ਹਾਂ ਜੀ, ਆਪਾਂ ਕ੍ਰਾਸ ਕਰ ਚੁੱਕੇ ਹਾਂ ਤਲਵੰਡੀ ਸਾਬੋ। ਸੋ ਗੁਰੂ ਕੀ ਨਗਰੀ ਹੈ। ਅੱਗੇ ਉਸ ਨੌਜਵਾਨ ਦਾ ਪਿੰਡ ਆਊਗਾ ਜਿਹਨੂੰ ਕੌਣ ਨਹੀਂ ਜਾਣਦਾ, ਕੌਣ ਨਹੀਂ ਜਾਣਦਾ। ਕਹਿੰਦੇ ਕੀ ਆ ਗਿਆ, ਕਹਿੰਦੇ ਪਿੰਡ ਆਉਣ ਵਾਲਾ ਸਿੱਧੂ ਮੂਸੇ ਵਾਲੇ ਦਾ ਮੂਸਾ। ਸੋ ਜਲਦੀ ਦਿਖਾਉਣੇ ਆ ਬਾਈ ਦੀ ਹਵੇਲੀ ਗੱਡੀ। ਤੇ ਆਹ ਉਹ ਨੌਜਵਾਨ ਦੀ ਹਵੇਲੀ ਹੈ ਜਿਹਨੇ ਪੂਰੇ ਵਰਲਡ ਵਿੱਚ ਧੁੰਮਾਂ ਪਾਈਆਂ।
ਆਹ ਹਵੇਲੀ ਹੈ ਜੱਟ ਦੀ।
ਬਿੱਲ ਬੋਰਡ 'ਤੇ ਪਹਿਲਾ ਕਲਾਕਾਰ ਹੈ ਜਿਹੜਾ ਬੁੱਕਦਾ ਫਿਰਦਾ ਹਜੇ ਤੱਕ ਵੀ ਤੇ ਦੁਬਾਰੇ ਜਨਮ ਲੈ ਲਿਆ ਇਸ ਹਵੇਲੀ ਦੇ ਵਿੱਚ।
ਇਹ ਮੈਂ ਰੋਡ ਤੋਂ ਖੜ ਕੇ ਤੁਹਾਨੂੰ ਦਿਖਾਏ, ਬਹੁਤ ਸਜਦਾ ਸਲੂਟ ਹੈ ਮੂਸੇ ਪਿੰਡ।
ਤੇ ਆਹ ਉਸ ਮੂਸੇ ਪਿੰਡ ਦਾ ਅੱਡਾ ਹੈ ਜੀ, ਜਿੱਥੇ ਬੈਰੀਕੇਡ ਪਿਆ। ਇੱਥੇ ਜਿਹਨੇ ਵਰਲਡ ਦੇ ਵਿੱਚ ਚਰਚਾ ਕਰਾਈ ਹੈ। ਤੇ ਆਹ ਹਵੇਲੀ ਨੂੰ ਜਾਂਦੀ ਹੈ ਸੜਕ, ਇੱਥੋਂ ਮੁੜਦੀ ਹੈ ਤੇ ਇੱਧਰ ਅਪੋਜ਼ਿਟ ਪਾਸੇ ਵੀਰੇ ਦੀ ਸਮਾਧ ਹੈ। ਤੋ ਬਾਈ ਦੀ ਸਮਾਧ ਹੈ, ਮੂਹਰੇ ਦੁਕਾਨਾਂ ਨੇ, ਤਾਂ ਤੁਹਾਨੂੰ ਸਮਾਧ ਦੇ ਦਰਸ਼ਨ ਰੋਡ ਤੋਂ ਹੀ ਕਰਾਉਂਦੇ ਸੀ, ਕਿਉਂਕਿ ਟਾਈਮ ਪੂਰਾ ਪੂਰਾ ਸਟੂਡੀਓ ਵਾਲਿਆਂ ਨੇ ਅੱਗੇ ਵੀ ਇੱਕ ਸਿੰਗਰਾਂ ਨੂੰ ਟਾਈਮ ਦਿੱਤਾ ਹੁੰਦਾ, ਇਸ ਕਰਕੇ ਮੈਂ ਰੁਕ ਨਹੀਂ ਸਕਿਆ। ਸੋ ਫਿਰ ਟਾਈਮ ਲੱਗਿਆ ਤਾਂ ਕਦੇ ਜ਼ਰੂਰ ਸਮਾਧ 'ਤੇ ਵੀ ਜਾ ਕੇ ਆਵਾਂਗੇ। ਸੋ ਇੱਧਰਲੇ ਪਾਸੇ ਸਮਾਧ ਹੈ ਜੀ ਬਾਈ ਦੀ, ਮੂਸੇ ਪਿੰਡ। ਫਿਰ ਆਪਾਂ ਚੱਲ ਵਧਣ ਲੱਗੇ ਹਾਂ ਜੀ ਆਪਣੀ ਮੰਜ਼ਿਲ ਵੱਲ ਤੇ ਜਲਦੀ ਆਪਾਂ ਪਹੁੰਚਾਂਗੇ ਬਲੈਕ ਲਾਈਫ ਸਟੂਡੀਓ। ਸੋ ਬਹੁਤਾ ਸਫ਼ਰ ਲੰਬਾ ਸੀ, ਆਪਾਂ ਜ਼ਿਆਦਾ ਦਿਖਾ ਨਹੀਂ ਸਕੇ ਤੇ ਇਸ ਕਰਕੇ ਸੜਕਾਂ ਦੇ ਸੀਨ ਨਹੀਂ ਦਿਖਾਉਂਦੇ ਸੀ, ਮੇਨ ਮੇਨ ਜਗ੍ਹਾ ਤੁਹਾਨੂੰ ਦੱਸ ਦਿੱਤੀਆਂ। ਹੁਣ ਜਲਦੀ ਆਪਾਂ ਪਹੁੰਚਣ ਵਾਲੇ ਹਾਂ ਜੀ ਉਸ ਨਗਰੀ ਦੇ ਵਿੱਚ ਜਿੱਥੇ ਆਪਾਂ ਗਾਣੇ ਰਿਕਾਰਡ ਕਰਨੇ ਤੇ ਜਿੱਥੇ ਆਪਣੇ ਗਾਣੇ ਬਣ ਰਹੇ ਹੈ। ਸੋ ਬਾਬਾ ਜੀ ਦੀ ਬਹੁਤ ਕਿਰਪਾ ਹੈ ਤੇ ਅੱਜ ਫਿਰ ਨਵਾਂ ਗਾਣਾ ਤੇ ਉੱਥੇ ਜਾ ਕੇ ਵੇਖਦੇ ਇੱਕ ਕਰਦੇ ਹਾਂ ਕਿ ਗਾਣੇ ਦੋ ਕਰਦੇ ਹਾਂ। ਸੋ ਚੱਲੇ ਹਾਂ, ਪਹੁੰਚਣ ਵਾਲੇ ਹਾਂ ਜਲਦੀ, ਤੁਹਾਨੂੰ ਬਲੈਕ ਲਾਈਫ ਸਟੂਡੀਓ ਦੇ ਵੀ ਦਰਸ਼ਨ ਕਰਾਉਣੇ ਤੇ ਉੱਥੇ ਆਪਾਂ ਨੂੰ ਕੌਣ ਮਿਲਦਾ ਜਾਂਦਿਆਂ ਨੂੰ, ਇਹ ਦੇਖਦੇ ਹਾਂ ਵੀ ਬੰਦੇ ਆਪਣੇ ਨਾਲੋਂ ਪਹਿਲਾਂ ਆਏ ਵੀ ਹੈ ਜਾਂ ਨਹੀਂ, ਜਾਂ ਟਾਈਮ ਵੈਸੇ ਹੀ ਦਿੱਤਾ। ਵੈਸੇ ਅੱਧਾ ਘੰਟਾ ਮੈਂ ਵੀ ਲੇਟ ਹਾਂ, 10:30 ਪਹੁੰਚਣਾ ਹੈ। ਚੋਬਰ ਰੋਕ ਕੇ ਗੱਡੀ ਬਲੈਕ ਲਾਈਫ ਸਟੂਡੀਓ ਦੇ ਗੇਟ ਵੱਲ ਆ ਰਿਹਾ ਤੇ ਗੇਟ ਮੈਨੂੰ ਲੱਗਦਾ ਬੰਦ ਹੈ, ਬੰਦ ਹੈ, ਨਹੀਂ ਹੈ ਕੋਈ ਪਹਿਲਾਂ। ਨਾਲ ਵਾਲੇ ਚਾਹ ਵਾਲੇ ਤੋਂ ਆਪਾਂ ਫੜ ਲਈ ਜੀ ਚਾਬੀ ਤੇ ਖੋਲ੍ਹ ਲਿਆ ਬਲੈਕ ਲਾਈਫ ਸਟੂਡੀਓ ਦਾ ਗੇਟ ਤੇ ਕਰੋ ਦਰਸ਼ਨ, ਲਿਖਿਆ ਪਿਆ ਬਲੈਕ ਲਾਈਫ ਸਟੂਡੀਓ, ਪਰ ਬੰਦਾ ਇੱਥੇ ਕੋਈ ਨਹੀਂ। ਚਲੋ ਉਹਦੇ ਵੀ ਧੰਨ ਭਾਗ, ਵਿਚਾਰੇ ਨੇ ਆਪਣੇ ਤੇ ਵਿਸ਼ਵਾਸ ਕਰਕੇ ਬਿਨਾਂ ਦੱਸੇ ਆਪਾਂ ਨੂੰ ਚਾਬੀ ਦੇ ਦਿੱਤੀ ਸਟੂਡੀਓ ਦੀ ਤੇ ਆਪਾਂ ਬਲੈਕ ਲਾਈਫ ਸਟੂਡੀਓ 'ਚ ਹੈ। ਬੰਦੇ ਲੇਟ ਲਤੀਫ ਹੈ, ਇੱਥੋਂ ਪਤਾ ਲੱਗਦਾ ਵੀ ਉਹ ਲੇਟ ਹੈ, ਆਪਾਂ ਟਾਈਮ ਤੇ ਪਹੁੰਚੇ ਹਾਂ ਜੀ। ਕਹਿੰਦੇ ਬੜੀ ਹੋ ਗਈ, ਬੜੀ ਹੋ ਗਈ ਵੇਟ ਸੋਹਣਿਆ, ਲਾ ਮੂਵਮੈਂਟਾਂ ਕਰਾਂਗੇ ਕ੍ਰੀਏਟ ਸੋਹਣਿਆ। ਹਨੀ ਸ਼ੇਰਗਿੱਲ ਆ ਗਿਆ। ਹਨੀ ਸ਼ੇਰਗਿੱਲ ਸਟੂਡੀਓ ਦੇ ਅੰਦਰ ਐਂਟਰ ਕਰਦਾ। ਬਾਈ ਕੀ ਹਾਲ ਹੈ? ਸਤਿ ਸ਼੍ਰੀ ਅਕਾਲ। ਲਓ ਜੀ ਪਹੁੰਚ ਗਏ। ਕਿਰਨ ਸ਼ਰਮਾ ਵੀ ਰੋਟੀਆਂ ਵਾਲਾ ਡੱਬਾ ਮੇਰੇ ਮੂਹਰੇ ਰੱਖਤਾ। ਮੈਂ ਕਿਹਾ ਵੀ ਰੋਟੀ ਖਾਵਾਂਗੇ ਰਿਕਾਰਡਿੰਗ ਕਰੇ ਤੋਂ ਬਾਅਦ। ਤੇ ਕਿਰਨ ਸ਼ਰਮਾ ਜੀ ਕਹਿੰਦੇ ਮੇਰੀ ਫੋਟੋ ਨਾ ਦਿਖਾਇਓ ਕਿਉਂਕਿ ਮੇਰੀ ਤਬੀਅਤ ਠੀਕ ਨਹੀਂ ਹੈਗੀ। ਚਲੋ ਰੋਟੀਆਂ ਖੋਲ੍ਹ ਕੇ ਗੇਟ ਆਪਾਂ ਪਾਤੀ ਐਂਟਰੀ ਬਲੈਕ ਲਾਈਫ ਸਟੂਡੀਓ ਦੇ ਅੰਦਰ, ਜਿੱਥੇ ਆਪਾਂ ਰਿਕਾਰਡਿੰਗ ਕਰਨੀ ਹੈ। ਤੇ ਆਵਾਜ਼ਾਂ ਮੈਨੂੰ ਹੋਰ ਵੀ ਸੁਣ ਰਹੀਆਂ, ਹੋ ਸਕਦਾ ਕੋਈ ਬੰਦਾ ਹੋਰ ਆਉਂਦਾ ਹੋਵੇ। ਕਿਰਨ ਸ਼ਰਮਾ, ਹਨੀ ਸ਼ੇਰਗਿੱਲ ਪਹੁੰਚ ਚੁੱਕੇ ਹੈ ਤੇ ਮੈਂ ਵੀ ਪਹੁੰਚ ਗਿਆ ਜੀ। ਆਵਾਜ਼ ਆ ਰਹੀ। ਕਿਰਨ ਸ਼ਰਮਾ ਨੇ ਜਾਇਜ਼ਾ ਲੈ ਲਿਆ ਜੀ ਸਥਿਤੀ ਦਾ ਤੇ ਬੈਠ ਕੇ ਸੋਫੇ ਤੇ। ਹਨੀ ਸ਼ੇਰਗਿੱਲ ਨੇ ਕਰ ਲਿਆ ਸੈਟਅਪ ਸਟਾਰਟ। ਇਹਨਾਂ ਨੂੰ ਨਵੀਂ LCD ਦੀਆਂ ਵਧਾਈਆਂ ਤੇ ਡਿੰਪਲ ਚੀਮੇ ਨੇ ਚੱਕ। ਲਓ ਜੀ ਆਪਾਂ ਹੈੱਡਫੋਨ ਲਾ ਲਏ ਤੇ ਗਾਣਾ ਰਿਕਾਰਡ ਕਰਨ ਦੀ ਤਿਆਰੀ 'ਚ ਹੋ ਗਏ, ਪੂਰਾ ਫਾਰਮ 'ਚ ਆ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਰਦੇ ਹਾਂ ਸ਼ੁਰੂ। ਇਹ ਦੋ ਹੋ ਗਏ ਜੀ ਬਹੁਤ ਸੋਹਣੇ ਡੱਬ ਤੇ ਹੁਣ ਇੰਜੋਏ 'ਚ ਹੈ ਤੇ ਹੁਣ ਆਪਾਂ ਚਾਲੇ ਪਾਵਾਂਗੇ ਵਾਪਸੀ। Thank you, ਮਿਹਰਬਾਨੀ।